ਤੇ ਇੱਕ ਬੇਨਤੀ ਹੋਰ ਕਰਾਂ, ਫਿਰ ਗੁਰੂ ਦੀ ਜ਼ਾਹਰ ਕਲਾ ਵਰਤਦੀ ਹੈ। ਆ khalsa ਸਾਜਨਾ ਦਿਵਸ ਆਉਣ ਵਾਲਾ ਵਿਸਾਖੀ ਦਾ ਦਿਹਾੜਾ, ਇੱਥੇ ਸਾਧ ਸੰਗਤ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਵੀ ਜਾਂ ਹੋਰ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਗੁਰੂ ਕਾ khalsa ਉਸ ਜਾਹੋ ਜਲਾਲ ਨੂੰ ਪ੍ਰਗਟ ਕਰਦਾ ਹੈ, ਭਾਵ ਨਗਰ ਕੀਰਤਨ ਕੱਢਦਾ ਹੈ। ਪਰ ਖਾਲਸੇ ਪੰਥ ਦੇ ਚਰਨਾਂ 'ਚ ਬੇਨਤੀ ਹੈ ਕਿ ਜਦੋਂ ਵੀ ਨਗਰ ਕੀਰਤਨ ਹੁੰਦਾ ਤੇ ਸਾਧ ਸੰਗਤ ਉਸ ਵੇਲੇ ਲੰਗਰ ਦੀ ਜਿਹੜੀ ਮਰਿਆਦਾ ਹੈ ਜੋ ਬਾਪੂ ਅਮਰਦਾਸ ਨੇ ਸਾਨੂੰ ਦਿੱਤੀ ਹੈ, ਇੱਥੇ ਅਕਬਰ ਆਇਆ ਤੇ ਪੰਗਤ ਵਿੱਚ ਬਹਿ ਕੇ ਛਕਦਾ ਹੈ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਆਪਾਂ ਜਦੋਂ ਵੀ ਨਗਰ ਕੀਰਤਨ ਕੱਢੀਏ ਸਾਧ ਸੰਗਤ, ਜਿੱਥੇ ਆਪਾਂ ਦੁਨੀਆ ਨੂੰ ਪੈਗਾਮ ਦੇਣਾ ਖਾਲਸੀ ਜਾਹੋ ਜਲਾਲ ਦਾ, ਉੱਥੇ ਚੇਤੇ ਰੱਖਿਆ ਜੇ ਲੰਗਰ ਦੀ ਮਰਿਆਦਾ ਨੂੰ ਵੀ ਕਾਇਮ ਰੱਖੀਏ। ਇਟਲੀ ਦੇ ਅੰਦਰ ਬੜੇ ਵੱਡੇ ਪੱਧਰ ਦੇ ਨਗਰ ਕੀਰਤਨ ਨਿਕਲਦੇ ਨੇ, ਪਰ ਜਦੋਂ ਸਾਧ ਸੰਗਤ ਲੰਗਰ ਦੀ ਮਰਿਆਦਾ ਵੀ ਕਾਇਮ ਹੋਈ, ਆਪਾਂ ਲੋਕਾਂ ਨੂੰ ਦੱਸਿਆ ਇਹ ਪੰਗਤ ਦੇ ਪੁਜਾਰੀ ਨੇ, ਇਹ ਸੰਗਤ ਦੇ ਪੁਜਾਰੀ ਨੇ। ਇਸੇ ਤਰ੍ਹਾਂ ਗੁਰੂ ਦੀ ਰੰਗਤ ਦਾ ਪੁਜਾਰੀ ਹੈ khalsa. ਜਦੋਂ khalsa ਇਹਨਾਂ ਨਿਆਮਤਾਂ ਨੂੰ ਮਾਣਦਾ ਤੇ ਉਹਦਾ ਨਿਆਰਾਪਣ ਆਪ ਝਲਕਦਾ ਹੈ। ਗੁਰੂ ਓ waheguru ਸਤਿਗੁਰ ਕਿਰਪਾ ਕਰੇ। ਸਾਧ ਸੰਗਤ ਆਪ ਜੀ ਦੇ ਜਜ਼ਬਾਤਾਂ ਨੂੰ ਦਾਸ ਨਮਸਕਾਰ ਕਰਦਾ ਹੈ। ਇੱਥੇ ਸਤਿਗੁਰ ਜੋ ਕਿਰਪਾ ਕਰਦੇ ਨੇ, ਫਿਰ ਰੱਬ ਦੇ ਪਿਆਰਿਆਂ ਦੀ ਉਹ ਜੈ ਜੈਕਾਰ ਕਰਾਉਂਦਾ।